ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬੀਆਂ, ਤੁਹਾਡੇ ਨਾਲ ਨਾ ਇੱਕ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਪੂਰੀ ਜਾਣਕਾਰੀ ਨੂੰ ਤੁਹਾਡੇ ਤੱਕ ਪਹੁੰਚਾਉਣ ਤੋਂ ਬਾਅਦ ਜਾਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਸੀਂ ਕਿਹੋ ਜਿਹਾ ਮਹਿਸੂਸ ਕਰੋਗੇ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਮਤਲਬ ਇਹ ਖਬਰ ਸੁਣਨ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ ਔਰ ਇਸ ਖਬਰ ਨੂੰ ਲੈ ਕੇ ਤੁਹਾਡਾ ਵਿਚਾਰ ਕੀ ਹੈ, ਤੁਹਾਡੇ ਮਨ ਦੇ ਅੰਦਰ ਦੇ ਵਿਚਾਰ ਕੀ ਨੇ, ਉਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਪੰਜਾਬੀਆਂ ਨੂੰ ਵੀ ਪਤਾ ਲੱਗੇ ਕਿ ਤੁਸੀਂ ਸੋਚਦੇ ਕੀ ਕੁਛ ਹੋ। ਹੁਣ ਮੈਂ ਗੱਲ ਕਿਹਦੀ ਕਰ ਰਿਹਾ? ਇੱਕ ਨਾ ਕਹਾਵਤ ਹੈ, ਜਾਂ ਸਾਡੇ ਬਜ਼ੁਰਗ ਅਕਸਰ, ਸਾਡੇ ਘਰ ਦੇ ਬਜ਼ੁਰਗ ਵੀ ਕਹਿ ਦਿੰਦੇ ਹੁੰਦੇ ਆ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਜੋ ਕਰੋਗੇ ਉਹ ਸਾਹਮਣੇ ਆਣਾ ਹੀ ਆਣਾ, ਕਹਿੰਦੇ ਆ ਨਾ। ਪੰਜਾਬ ਦੇ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਇੱਕ ਵੱਡੀ ਚਰਚਾ ਬਣੀ ਹੋਈ ਹੈ। ਚਰਚਾ ਕੀ ਹੈ? 10 ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕੀਤਾ ਗਿਆ ਹੈ ਗਲਤ ਜਾਣਕਾਰੀ ਫੈਲਾਉਣ ਦਾ, ਜਿਹਨੂੰ BNS, ਪਹਿਲਾਂ IPS ਹੁੰਦਾ ਸੀ, ਹੁਣ BNS ਹੈ, ਭਾਰਤੀ ਨਿਆਂ ਸੰਹਿਤਾ, ਉਹਦੀ ਧਾਰਾ 353/1 ਇੱਕ ਪਰਚਾ ਦਰਜ ਕੀਤਾ ਗਿਆ। ਹਾਲਾਂਕਿ 53/2 ਵੀ ਲਾਈ ਗਈ ਹੈ, ਹੋਰ ਵੀ ਲਾਈਆਂ ਗਈਆਂ। ਔਰ ਉਸ ਤੋਂ ਬਾਅਦ ਲਗਾਤਾਰ ਸਰਕਾਰ ਤੇ ਨਾ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਕਿ ਆਵਾਜ਼ ਚੁੱਕਣ ਵਾਲਿਆਂ ਤੇ ਸਰਕਾਰ ਪਰਚੇ ਦਰਜ ਕਰ ਰਹੀ ਹੈ। ਉਹਦੇ 'ਚ ਪੱਤਰਕਾਰ ਵੀ ਨੇ, ਉਹਦੇ 'ਚ RTI activist ਵੀ ਨੇ, ਉਹਦੇ ਸੋਸ਼ਲ ਮੀਡੀਆ ਇਨਫਲੂਐਂਸਰ ਵੀ ਨੇ। ਉਹ ਕਹਿੰਦੇ ਨੇ ਕਿ ਗਲਤ ਜਾਣਕਾਰੀ ਚੌਪਰ ਨੂੰ ਲੈ ਕੇ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਪਰਚਾ ਦਰਜ ਕੀਤਾ ਗਿਆ। ਲਗਾਤਾਰ ਪੰਜਾਬ ਦੇ ਵਿੱਚ ਨਾ 3 ਦਿਨਾਂ ਤੋਂ ਇਹਦੇ ਤੇ ਇੱਕ ਵੱਡੀ ਚਰਚਾ ਹੋ ਰਹੀ ਹੈ ਔਰ ਕਹਿੰਦੇ ਨੇ ਕਿ ਦਿੱਲੀ ਵਾਲੇ ਜਿਹੜੀ ਗੱਲ ਕਹਿੰਦੇ ਸੀ ਨਾ, ਸਾਮ ਦਾਮ ਦੰਡ ਭੇਦ ਸੱਚ ਝੂਠ, ਉਹ ਚਾਣਕਿਆ ਨੀਤੀ ਜਿਹੜੀ ਹੈ, ਚਾਣਕਿਆ ਨੀਤੀ ਤੇ ਕਿਸੇ ਹੋਰ ਸੋਚ ਕਰਕੇ ਸੀ, ਪਰ ਇਹ ਸਾਮ ਦਾਮ ਦੰਡ ਭੇਦ ਕੁਝ ਹੋਰ ਹੈ। ਉਹ ਪੰਜਾਬ 'ਚ ਇਹਨਾਂ ਨੇ ਲਾਗੂ ਕਰਤੀ ਔਰ ਉਹਦਾ ਹੀ ਨਤੀਜਾ ਹੈ ਕਿ ਜਿਹੜਾ ਪਰਚਾ ਦਰਜ ਹੋ ਰਿਹਾ, ਡਰਾਇਆ ਜਾ ਰਿਹਾ। ਪਰ ਇੱਕ ਹੋਰ ਕਹਾਵਤ ਹੈ, ਕਹਿ ਦਾਂ, ਚਲੋ ਅਖੀਰ 'ਚ ਕਹੂੰਗਾ, ਸਮਝਿਆ ਕਰੋ, ਅਖੀਰ 'ਚ ਕਹੂੰਗਾ, ਚਲੋ ਕਹਿ ਦੇਣਾ। ਉਹ ਕਹਿੰਦੇ ਨੇ ਕਿ ਬੱਕਰੇ ਕੀ ਅੰਮਾ ਕਬ ਤੱਕ ਖੈਰ ਮਨਾਏਗੀ। ਭਾਈ ਜੇ ਤੁਸੀਂ ਕਰੋਗੇ ਤੇ ਜਿਵੇਂ ਮੈਂ ਪਹਿਲੇ ਹੀ ਕਿਹਾ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਹੁਣ ਜਾਣਕਾਰੀ ਸਾਂਝੀ ਕਰ ਲੈਣਾ, ਕਹਾਣੀਆਂ ਨੂੰ ਘੁਮਾ ਕੇ ਛੱਡ ਦੇਣਾ। ਮਤਲਬ ਮੈਂ ਜਾਣਕਾਰੀ ਤੁਹਾਨੂੰ ਇਸ ਕਰਕੇ ਦੇ ਰਿਹਾ ਸੀ ਕਿ ਜਿਹੜੇ ਪੱਤਰਕਾਰਾਂ ਤੇ ਪਰਚਾ ਦਰਜ ਹੋਇਆ ਨਾ, ਹੁਣ ਉਹਦੇ ਨਾਲ ਹੀ ਮੁਤੱਲਕ ਇੱਕ ਹੋਰ ਵੱਡੀ ਖਬਰ ਹੈ, ਦੱਸਦਾ। ਚਲੋ ਕਹਾਣੀ ਤੇ ਆਨਾ, ਮਤਲਬ ਖਬਰ ਤੇ ਆਨਾ, ਕਹਾਣੀ ਤੇ ਹੋ ਗਈ। ਖਬਰ ਦਰਅਸਲ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪਰਚਾ ਦਰਜ ਹੋ ਗਿਆ ਔਰ ਉਸੇ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ, 353/A, ਯਾਨੀ ਕਿ ਗਲਤ ਜਾਣਕਾਰੀ ਫੈਲਾਣਾ, ਲੋਕਾਂ ਨੂੰ ਗੁੰਮਰਾਹ ਕਰਨਾ। ਇਹ ਪਰਚਾ ਦਰਜ ਹੋ ਗਿਆ। ਠੀਕ ਉਸੇ ਤਰ੍ਹਾਂ ਦਾ ਪਰਚਾ ਜਿਹੜਾ ਉਹਨਾਂ ਪੱਤਰਕਾਰਾਂ ਤੇ, ਉਹਨਾਂ ਇਨਫਲੂਐਂਸਰਸ ਤੇ, ਉਹਨਾਂ RTI activist ਤੇ ਪਰਚਾ ਦਰਜ ਹੋਇਆ, ਠੀਕ ਉਸੇ ਧਾਰਾਵਾਂ ਦੇ ਵਿੱਚ ਮਤਲਬ ਜੋ ਇੱਕ ਧਾਰਾ ਉਸ ਪਰਚੇ 'ਚ ਲੱਗੀ ਹੈ ਨਾ 353 ਵਾਲੀ, ਉਹੀ ਧਾਰਾ ਇਸ ਪਰਚੇ ਦੇ ਵਿੱਚ ਵੀ ਲਾ ਕੇ ਅਰਵਿੰਦ ਕੇਜਰੀਵਾਲ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਰਾਏ ਜ਼ਰੂਰ ਦੋਗੇ ਆਪਣੀ ਕਮੈਂਟਾਂ 'ਚ, ਮੈਨੂੰ ਪਤਾ। ਹੁਣ ਤੁਹਾਡੇ ਅੰਦਰ ਦੇ ਨਾ, ਉਹ ਕਹਿੰਦੇ ਨੇ ਨਾ ਕਿ ਦਿਲ ਦੇ ਬੁਲਬੁਲੇ ਜਿਹੜੇ ਨਿਕਲਨੇ ਆ, ਵਲਵਲੇ ਕਹਿੰਦੇ ਆ, ਉਹ ਹੁਣ ਕਮੈਂਟਾਂ 'ਚ ਆਉਣਗੇ। ਹੁਣ ਮੈਂ ਕਹਾਣੀ ਦੱਸ ਦੇਣਾ ਹੈ ਕਿ ਖਬਰ ਕੀ ਹੈ। ਦਰਅਸਲ ਇੱਕ ਨਾ ਪੋਸਟ ਅਰਵਿੰਦ ਕੇਜਰੀਵਾਲ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ। ਫਿਰ ਹੱਸਿਓ ਨਾ, ਸੁਣ ਲਓ ਗੱਲ ਪੂਰੀ, ਫਿਰ ਤੁਸੀਂ ਜਹਾਜ਼ ਨਾਲ ਜੋੜੋਗੇ, ਜੋੜ ਲਓ, ਮੈਂ ਤੁਹਾਨੂੰ ਕਹਾਣੀ ਦੱਸ ਦਿੰਦਾ। 3 ਦਿਨ ਪਹਿਲਾਂ, ਤੁਸੀਂ ਚਾਹੇ ਜਾ ਕੇ ਵੀ ਵੇਖ ਲਿਓ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ, ਮੈਂ ਹੱਸੂੰਗਾ ਨਹੀਂ, ਉਹ ਤੁਸੀਂ ਹੱਸੋ, ਮੈਂ ਹੁਣ ਖਬਰ ਦੱਸਦਾ ਤੁਹਾਨੂੰ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇੱਕ ਪੋਸਟ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ। ਸੌਰਭ ਭਾਰਦਵਾਜ ਨੇ ਪੋਸਟ ਕੀਤੀ ਸੀ ਔਰ ਉਸ ਤੋਂ ਬਾਅਦ ਉਹਨੂੰ ਸ਼ੇਅਰ ਕੀਤਾ ਸੀ ਅਰਵਿੰਦ ਕੇਜਰੀਵਾਲ ਨੇ, ਜਿਹਦੇ ਤੇ ਲਿਖਿਆ ਹੈ ਕਿ दिल्ली में सरकारी स्कूलों के शिक्षक बच्चों को पढ़ाएंगे या फिर सड़कों पर कुत्ते गिनेंगे। भाजपा की दिल्ली सरकार का यह आदेश उनकी सोच और प्राथमिकताओं को बेनकाब करता है। भारत के लिए शिक्षा कोई मुद्दा ही नहीं है, सॉरी, भाजपा के लिए शिक्षा कोई मुद्दा ही नहीं है। ये लोग शिक्षकों को अपमानित कर रहे हैं, स्कूलों को बर्बाद कर रहे हैं। जब दिल्ली में हमारी सरकार थी, मतलब ਇਹਨਾਂ ਦੀ, तो हमने शिक्षकों को सम्मान दिया, उन पर गैर जरूरी बोझ हटाया, ਜਿਵੇਂ ਪੰਜਾਬ 'ਚ ਹਟਾ ਰਹੇ ਆ, ਸਮਝ ਗਏ ਨਾ, ਅਤੇ और बच्चों की पढ़ाई को ही सर्वोच्च प्राथमिकता बनाया, शिक्षकों को ट्रेनिंग के लिए विदेश भेजा, स्कूलों को बेहतर बनाया। आज भाजपा सरकार सब बर्बाद करने पर तुली है। ਇੱਕ ਨੋਟੀਫਿਕੇਸ਼ਨ ਕਾਗਜ਼ ਜਿਹਾ ਹੈਗਾ, ਉਹਦੀ ਕਾਪੀ ਹੈ, ਉਹਦੇ 'ਚ ਲਿਖਿਆ ਹੈ ਕਿ ਬਈ ਸੁਪਰੀਮ ਕੋਰਟ ਦਾ ਜਿਹੜਾ ਅਵਾਰਾ ਕੁੱਤਿਆਂ ਨੂੰ ਲੈ ਕੇ ਆਰਡਰ ਸੀ, ਉਹਦੇ ਤਹਿਤ ਕੁਝ ਸੀਗਾ। ਹੁਣ ਉਸ ਤੋਂ ਬਾਅਦ ਦਿੱਲੀ ਦੇ ਸਿੱਖਿਆ ਮੰਤਰੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਆਸ਼ੀਸ਼ ਸੂਦ ਨੇ। ਉਹਨਾਂ ਨੇ ਕਿਹਾ ਜੀ ਗਲਤ ਜਾਣਕਾਰੀ ਸਾਂਝੀ ਕੀਤੀ ਗਈ ਹੈ। ਅੱਜ ਦੇ ਅਖਬਾਰਾਂ ਦੇ ਵਿੱਚ ਇਹ ਖਬਰ ਵੀ ਲੱਗੀ ਹੈ, ਮੈਂ ਉਹ ਨਾਲ ਲਾ ਦੂੰਗਾ। ਅੱਜ ਦੇ ਅਖਬਾਰਾਂ ਦੇ ਵਿੱਚ ਇਹ ਖਬਰ ਲੱਗੀ ਹੈ, Government files FIR against misinformation spreaders। ਮਤਲਬ ਦਿੱਲੀ ਸਰਕਾਰ ਨੇ ਗਲਤ ਜਾਣਕਾਰੀ ਫੈਲਾਉਣ ਵਾਲਿਆਂ ਦੇ ਖਿਲਾਫ ਪਰਚਾ ਦਰਜ ਕਰਾਤਾ ਔਰ ਉਹਦੇ 'ਚ ਤੁਹਾਡੇ ਆਪਣੇ ਹਰਮਨ ਪਿਆਰੇ ਨੇਤਾ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨੇਤਾ ਅਰਵਿੰਦ ਕੇਜਰੀਵਾਲ ਜੀ ਦਾ ਨਾਮ ਵੀ ਸਨਮਾਨ ਦੇ ਨਾਲ ਉਹਦੇ 'ਚ ਲਿਖਿਆ ਗਿਆ। ਹੁਣ ਦਿੱਲੀ ਸਰਕਾਰ ਨੇ FIR ਦਰਜ ਕਰਾਈ ਹੈ। ਦਿੱਲੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਕਥਿਤ ਗਲਤ ਜਾਣਕਾਰੀ, ਮਿਸ ਇਨਫੋਰਮੇਸ਼ਨ ਨੂੰ ਲੈ ਕੇ FIR ਦਰਜ ਕਰਾਈ ਹੈ। ਸਿੱਖਿਆ ਨਿਦੇਸ਼ਾਲय ਕੀ ਸ਼ਿਕਾਇਤ ਤੇ ਇਹ ਕਾਰਵਾਈ ਹੋਈ ਹੈ। ਇਹ FIR director of education ਦੀ ਸ਼ਿਕਾਇਤ ਤੇ ਦਰਜ ਕਰਾਈ ਗਈ ਹੈ। ਦਰਅਸਲ ਸੋਸ਼ਲ ਮੀਡੀਆ ਤੇ ਦਾਅਵਾ ਫੈਲਾਇਆ ਜਾ ਰਿਹਾ ਸੀ ਕਿ ਦਿੱਲੀ ਦੇ ਸਕੂਲੀ ਟੀਚਰਾਂ ਨੂੰ ਪੜ੍ਹਾਉਣ ਦੀ ਬਜਾਏ ਅਵਾਰਾ ਕੁੱਤਿਆਂ ਦੀ ਗਿਣਤੀ ਕਰਨ ਨੂੰ ਕਿਹਾ ਗਿਆ ਹੈ। ਸਰਕਾਰ ਨੇ ਇਸ ਦਾਅਵੇ ਨੂੰ, ਦਿੱਲੀ ਦੀ BJP ਸਰਕਾਰ ਨੇ ਇਸ ਦਾਅਵੇ ਨੂੰ ਪੂਰੀ ਤਰ੍ਹਾਂ ਝੂਠਾ ਤੇ ਗਲਤ ਦੱਸਿਆ ਔਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਨੇ ਸਿੱਧਾ ਆਰੋਪ ਲਾਇਆ। ਆਸ਼ੀਸ਼ ਸੂਦ ਨੇ ਕਿਹਾ ਕਿ ਇਹ ਜਾਣਕਾਰੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਫੈਲਾਈ ਹੈ, ਗਲਤ ਜਾਣਕਾਰੀ, ਕਥਿਤ ਗਲਤ ਜਾਣਕਾਰੀ।
ਔਰ ਕਿਹੜੀਆਂ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੋਇਆ, ਮੈਂ ਉਹ ਇੱਕ FIR ਨਾਲ ਲਾਉਂਗਾ ਜਿਹੜੀ ਕਿ ਇਹਨਾਂ ਤੇ ਲੱਗੀ ਹੈ। ਫਿਰ ਇਹ ਦੱਸ ਦੇਣਾ, ਕਿਉਂਕਿ ਇਹਦੀ FIR ਦੀ ਕਾਪੀ ਅਜੇ ਨਹੀਂ ਆਈ ਹੈ ਮੇਰੇ ਕੋਲ, ਆਏਗੀ ਤਾਂ ਉਹ ਵੀ ਲਾ ਦੂੰਗਾ। ਚਲੋ ਨਹੀਂ ਲਾਉਂਦੇ ਕਾਪੀ ਕੂਪੀ, ਕਾਗਜ਼ ਕੂਗਜ਼ ਥੋੜ੍ਹੇ ਜਿਹੇ ਸਾਂਭ ਕੇ ਰੱਖਿਆ ਕਰੋ, ਐਵੇਂ ਹੀ ਪਰਚੇ ਪੁਰਚੇ ਹੋ ਜਾਂਦੇ ਆ। ਖੈਰ, ਪਰਚੇ ਦਾ ਪਰਚਾ, ਫਿਰ ਚਰਚਾ ਤੇ ਫਿਰ ਖਰਚਾ, ਬਹੁਤ ਕੁਝ ਹੋ ਜਾਂਦਾ। ਧਾਰਾ ਕਿਹੜੀ ਲੱਗੀ ਹੈ? ਧਾਰਾ 353(1), ਯਾਨੀ ਕਿ ਝੂਠੀ ਜਾਣਕਾਰੀ ਫੈਲਾਉਣਾ, ਠੀਕ ਉਹੀ ਜੋ ਪੱਤਰਕਾਰਾਂ ਤੇ ਲਾਈ ਗਈ ਸੀ। ਧਾਰਾ 192 BNS, ਦੰਗਾ ਭੜਕਾਉਣ ਦੀ ਨੀਅਤ ਨਾਲ ਉਕਸਾਵੇ ਵਾਲੀ ਜਾਣਕਾਰੀ। ਔਰ ਸਰਕਾਰ ਨੇ ਸਾਫ਼ ਕਹਿ ਦਿੱਤਾ ਹੈ ਕਿ ਹੁਣ ਸ਼ੂਟ ਐਂਡ ਸਕੂਟ ਰਾਜਨੀਤੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਬਿਆਨ ਆਸ਼ੀਸ਼ ਸੂਦ ਨੇ ਦਿੱਤਾ।
आप सब जानते हैं कि दिल्ली के स्वघोषित बेरोजगार नेताओं पर हम बहुत ज्यादा बात करते नहीं हैं। आज आपसे इतनी सुबह बात करने का एक विशेष मंतव्य है। Government has taken a considered decision to file a police complaint, to file an FIR against the misinformation being spread by Aam Aadmi Party and particularly their national convener Shri Arvind Kejriwal. सरकार ने बहुत सुविचारित निर्णय लिया है कि हम दिल्ली में शिक्षकों के संदर्भ में फैलाए जा रहे fake news, दुष्प्रचार के खिलाफ एक पुलिस कंप्लेंट, एक FIR जारी करें। हम स्वघोषित बेरोजगार नेताओं पर बहुत टिप्पणी नहीं करते, मगर अब की बार ये fake news फैलाने का काम, इस दुष्प्रचार को फैलाने का काम यहां से दूर चंडीगढ़ के शीश महल में बैठकर श्री अरविंद केजरीवाल जी ने किया है, इसलिए आपके पास आना पड़ा है। ये दुष्प्रचार अरविंद केजरीवाल जी ने एक ट्वीट के रूप में किया, जिसमें उन्होंने दिल्ली सरकार स्कूलों के शिक्षक, दिल्ली में सरकारी स्कूलों के शिक्षक बच्चों को पढ़ाएंगे या सड़कों पर कुत्ते गिनेंगे, ऐसा करके उन्होंने ट्वीट किया है अरविंद केजरीवाल जी ने। इसलिए सरकार ने बहुत सुविचारित, बहुत गंभीरता से सोचने के बाद यह निर्णय किया है कि हम इसके खिलाफ, हमने कल पुलिस कंप्लेंट दायर की और पुलिस जांच के अनुसार इस पे FIR लॉन्च करेगी। अब जैसे ही FIR लॉन्च होगी तो दिन भर में आम आदमी पार्टी के विक्टिम कार्ड खेले जाएंगे।
ये विक्टिम कार्ड आम आदमी पार्टी की जेब में ये विक्टिम कार्ड ही रहता है, जेब में कार्ड रहता है, देखो हमें दबाने की कोशिश की जा रही है, हमें प्रताड़ित करने की कोशिश की जा रही है। अब दिन भर आने वाले समय में आम आदमी पार्टी के ये विक्टिम कार्ड चलेंगे। ये विक्टिम कार्ड इसलिए चलेंगे क्योंकि जब इस पे पुलिस कार्रवाई करेगी, उन हैंडल्स पे कार्रवाई होगी जो इस fake news को, इस झूठी खबर को फैला रहे हैं, तो दर्द तो होगा ही।
ਸੋ ਦਿੱਲੀ ਸਰਕਾਰ ਦੇ ਮੰਤਰੀ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਗਲਤ ਜਾਣਕਾਰੀ ਅਰਵਿੰਦ ਕੇਜਰੀਵਾਲ ਵੱਲੋਂ ਸਾਂਝੀ ਕੀਤੀ ਗਈ ਸੀ, ਜਿਸ ਤੇ ਹੁਣ ਪਰਚਾ ਦਰਜ ਕਰਾ ਦਿੱਤਾ ਗਿਆ ਹੈ। ਹਾਲਾਂਕਿ ਪਰਚਾ ਸਿਵਲ ਲਾਈਨ ਪੁਲਿਸ ਸਟੇਸ਼ਨ, ਜਿਹੜਾ ਅਰਵਿੰਦ ਕੇਜਰੀਵਾਲ ਜੀ ਦਾ ਪੁਰਾਣਾ ਘਰ ਹੈ ਨਾ, ਮਤਲਬ ਜਦੋਂ ਸੀਐਮ ਹੁੰਦੇ ਸੀ ਉਹ ਸਿਵਲ ਲਾਈਨ 'ਚ ਹੀ ਘਰ ਸੀਗਾ, ਸਰਕਾਰੀ ਕੋਠੀ ਜਿਹੜੀ ਸੀਐਮ ਵਾਲੀ, ਉਸੇ ਥਾਣੇ 'ਚ ਪਰਚਾ ਦਰਜ ਕਰਾਤਾ ਗਲਤ ਜਾਣਕਾਰੀ ਦਾ। ਕਾਨੂੰਨ ਆਪਣਾ ਕੰਮ ਕਰੇਗਾ ਤੇ ਜੋ ਝੂਠ ਫੈਲਾ ਰਿਹਾ ਹੈ ਉਹਨੂੰ ਜਵਾਬ ਦੇਣਾ ਪਏਗਾ। ਇਹ ਮੰਤਰੀ ਜੀ ਕਹਿ ਰਹੇ ਹੈ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਯਾਨੀ ਪੰਜਾਬ 'ਚ ਜੋ ਪਰਚਾ ਦਰਜ ਕੀਤਾ ਗਿਆ, ਠੀਕ ਉਸੇ ਤਰ੍ਹਾਂ ਦਾ ਪਰਚਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਵੀ ਦਰਜ ਕਰ ਦਿੱਤਾ ਗਿਆ। ਹੋਰ ਵੀ ਕਈ ਲੋਕ ਨੇ, ਜਿਵੇਂ ਇੱਥੇ ਵੀ ਓਪਨ ਰੱਖੀ ਹੁੰਦੀ ਹੈ ਨਾ FIR ਕਿ ਇੱਦਾਂ ਦੇ ਕਿ ਹੋਰ ਜਿਹਨੂੰ ਮਰਜ਼ੀ ਪਾ ਦਿਓ, ਤੁਹਾਨੂੰ ਪਾ ਦਿਓ, ਸਾਨੂੰ ਪਾ ਦਿਓ, ਕਿਸੇ ਨੂੰ ਪਾ ਦਿਓ, ਠੀਕ ਉਸੇ ਤਰ੍ਹਾਂ ਦਾ ਪਰਚਾ ਇਹ ਵੀ ਹੈ। ਇਹਦੇ 'ਚ ਹੋਰ ਲੋਕ ਵੀ ਨੇ, ਕਿਹਨੇ ਕਿਹਨੇ ਸ਼ੇਅਰ ਕੀਤੀ ਹੈ, ਕਿਤੇ ਕਿਤੇ ਸਾਰੀ ਜਾਣਕਾਰੀ ਫੈਲਾਈ ਗਈ ਹੈ, ਉਹ ਵੀ ਸ਼ਾਇਦ ਇਹਦੇ 'ਚ ਇਹਨਾਂ ਨੇ ਰੱਖਿਆ। ਕਾਪੀ ਦੀ ਉਡੀਕ ਮੈਂ ਕਰ ਰਿਹਾ, ਮੈਂ ਕਿਹਾ ਉੱਥੇ ਆਪਣੇ ਹੈਗੇ ਦੋ ਚਾਰ ਵਾਕਫ ਪੁਰਾਣੇ ਦਿੱਲੀ ਪੁਲਿਸ ਵਾਲੇ, ਜੇ ਮਿਲ ਜਾਏਗੀ ਤੇ ਬਿਲਕੁਲ ਤੁਹਾਡੇ ਨਾਲ ਸਾਂਝੀ ਕਰੂੰਗਾ। ਪਰ ਇਹ ਖਬਰ ਬੜੀ ਅਹਿਮ ਖਬਰ ਸੀ, ਬਹੁਤ ਸੀਰੀਅਸ ਹੋ ਕੇ ਕਹਿ ਰਿਹਾ, ਬਹੁਤ ਅਹਿਮ ਖਬਰ ਹੈ। ਹੁਣ ਤੁਹਾਡੇ ਵਿਚਾਰ ਤੁਸੀਂ ਦੇਣੇ ਆ, ਕਮੈਂਟਾਂ 'ਚ ਦੇ ਦਿਓ, ਸਿੱਟ ਦਿਓ, ਲਾ ਦਿਓ ਲਾਈਨਾਂ ਝੜੀਆਂ ਐਂ ਕਰਕੇ, ਕਿਉਂਕਿ ਰਾਏ ਤੁਹਾਡੀ ਬਹੁਤ ਜ਼ਰੂਰੀ ਹੈ ਨਾ ਕਿ ਇਸ ਪਰਚੇ ਬਾਰੇ ਤੁਹਾਡੀ ਕੀ ਰਾਏ ਹੈ। ਗਲਤ ਜਾਣਕਾਰੀ ਫੈਲਾਣਾ, ਸੋਸ਼ਲ ਮੀਡੀਆ ਤੇ ਗੱਲ ਕਹਿਣਾ, ਉਹਦੇ ਤੇ ਪਰਚੇ ਹੋਣਾ, ਪਾਰਲੀਮੈਂਟ 'ਚ ਇਸ ਗੱਲ ਤੇ ਕੁਝ ਹੋਰ ਕਹਿਣਾ, ਅਸਲ 'ਚ ਇਸ ਗੱਲ ਤੇ ਕੁਝ ਹੋਰ ਲਾਗੂ ਕਰਨਾ, ਫਿਰ ਆਪਾਂ ਜੋ ਕਰੀਏ ਸਭ ਠੀਕ। ਇਹ ਗੱਲ ਕੁੱਤਿਆਂ ਦੀ ਹੈ ਨਾ, ਇਹ ਗੱਲ ਕੁੱਤਿਆਂ ਦੀ ਹੈ, ਕੁੱਤਿਆਂ ਦੀ ਗਿਣਤੀ ਦੀ ਹੈ। ਤੇ ਮੈਂ ਇਹਦੇ ਨਾਲ ਹੀ ਖਤਮ ਕਰੂੰਗਾ। ਕਹਿੰਦੇ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।